One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਖੁੱਲ੍ਹੇ ਮਨ ਦੇ ਨਾਲ ਮੈਨੂੰ ਸੜਕਾਂ ਦੇ ਲਈ ਪੈਸੇ ਦਿੱਤੇ ਆ। ਸੋ ਮੈਂ ਅੱਜ ਇੱਕ ਵਾਰ ਫਿਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦਾ ਇੱਕ ਦੂਜੀ ਲਾਈਫ ਲਾਈਨ ਜਿਹੜਾ ਰੋਡ ਤਾਰਾਗੜ੍ਹ ਤੋਂ ਰਤਨਗੜ੍ਹ, ਵਾਇਆ ਭਰਿਆਲੜੀ ਤੇ ਅਪ ਟੂ ਧੋਬੜਾ, ਇਹ ਰੋਡ ਅੱਜ ਇਹਦਾ ਨੀਂਹ ਪੱਥਰ ਰੱਖਿਆ ਬਣਾਉਣ ਦੇ ਲਈ। ਸੋ ਸਭ ਤੋਂ ਪਹਿਲੋਂ ਇਲਾਕੇ ਭਰ ਦੇ ਜਿੰਨੇ ਵੀ ਅੱਜ ਲੋਕ ਆਏ ਨੇ, ਉਹਨਾਂ ਸਭ ਨੂੰ ਮੁਬਾਰਕਾਂ, ਵਧਾਈਆਂ। ਸੋ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਵੀ ਇਹ ਜਿਹੜਾ ਰੋਡ ਜੋ ਲੋਕਾਂ ਦੱਸਿਆ ਕਿ ਲਗਭਗ 18-20 ਸਾਲ ਪਹਿਲੋਂ ਇਹ ਰੋਡ ਬਣਿਆ ਸੀਗਾ ਔਰ ਇਸ ਰੋਡ ਦੀ ਇੰਨੀ ਮਾੜੀ ਹਾਲਤ ਸੀਗੀ ਕਿ ਲੋਕਾਂ ਨੇ ਰਾਹ ਬਦਲ ਲਏ ਸਨ। ਸੋ ਲੋਕਾਂ ਦੀ ਵੱਡੀ ਡਿਮਾਂਡ ਸੀਗੀ ਕਿ ਇਸ ਰੋਡ ਨੂੰ ਬਣਾਇਆ ਜਾਵੇ। ਸੋ ਅੱਜ ਇਹਦਾ ਉਦਘਾਟਨ ਕੀਤਾ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਿਆਂ ਆਪਣੇ ਆਪ 'ਚ ਵੀ ਸਮਝਦਾ ਵੀ ਮੈਂ ਅੱਜ ਹੌਲਾ ਮਹਿਸੂਸ ਕਰ ਰਿਹਾ ਕਿ ਲੋਕਾਂ ਦੀ ਮੰਗ ਨੂੰ ਪੂਰਾ ਕੀਤਾ। ਇਹ 9 ਕਿਲੋਮੀਟਰ ਰੋਡ ਹੈ, ਜਿਹੜਾ 8 ਕਰੋੜ 45 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦਾ ਨਿਰਮਾਣ ਹੋਣਾ। ਤੇ ਪਹਿਲੀ ਵਾਰ ਇਤਿਹਾਸ ਦੇ ਅੰਦਰ ਇਹ ਰੋਡ 10 ਫੁੱਟ ਤੋਂ 18 ਫੁੱਟ ਜਿਹੜਾ ਬਣਨ ਲਈ ਜਾ ਰਿਹਾ, ਇਹ ਬਹੁਤ ਵੱਡੀ ਗੱਲ ਹੈ। ਸੋ ਇਹ ਪਲਾਨ ਰੋਡ ਦੇ ਵਿੱਚ ਇਹਦਾ ਨਾਂ ਪਿਆ। ਸੋ ਪਲਾਨ ਰੋਡ ਦਾ ਮਤਲਬ ਇਹ ਹੈ ਕਿ ਇੱਥੇ ਜਿਹੜੀ ਮੌਕੇ ਦੀ ਜਿਹੜੀ ਕਨਵੈਂਸਿੰਗ ਮੂਵਮੈਂਟ ਕਿੰਨੀ ਹੈ, ਉਹਦੇ ਮੁਤਾਬਕ ਇਹ ਰੋਡ ਬਣਨਾ। ਸੋ ਮੈਂ ਆਮ ਜਿਸ ਤਰ੍ਹਾਂ ਕਹਿੰਦਾ ਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਨੇਹਾ ਕਿ ਲੋਕਾਂ ਦਾ ਪੈਸਾ ਲੋਕਾਂ ਦੇ ਨਾਂ। ਸੋ ਮੈਨੂੰ ਖੁਸ਼ੀ ਆ ਕਿ ਇਹ ਰੋਡ ਜਿਹੜਾ ਇਹ 45-50 ਪਿੰਡਾਂ ਨੂੰ ਕਵਰ ਕਰੇਗਾ। ਸੋ ਨਾ ਕੇਵਲ ਭੋਆ ਹਲਕੇ ਦਾ, ਬਲਕਿ ਦੀਨਾਨਗਰ ਦੇ ਮਰਾੜੇ ਤੋਂ ਲੈ ਕੇ ਤੇ ਪਰਾਂ ਤੱਕ ਲੋਕ ਜਿਹੜੇ ਆ ਇਸ ਪਾਸੇ ਆਂਦੇ ਆ। ਤੇ ਇਸ ਰੋਡ ਦੇ ਉੱਤੇ ਬੀਜੇਪੀ ਦੀ ਸਾਬਕਾ ਐਮਐਲਏ ਦਾ ਘਰ ਵੀ ਰਿਹਾ, ਉਹ ਵੀ ਨਹੀਂ ਰੋਡ ਬਣਾ ਸਕੇ, ਔਰ ਪਿਛਲਾ ਐਮਐਲਏ ਵੀ ਜਿਹੜਾ ਆ, ਉਹ ਵੀ ਨਹੀਂ ਇਹ ਰੋਡ ਬਣਾ ਸਕਿਆ। ਸੋ ਸਾਨੂੰ ਖੁਸ਼ੀ ਆ ਕਿ ਅਸੀਂ ਲੋਕਾਂ ਦੀ ਇਸ ਮੰਗ ਨੂੰ ਅੱਜ ਪੂਰਾ ਕੀਤਾ। ਔਰ ਮੈਂ ਫਿਰ ਦੁਬਾਰਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਖੁੱਲ੍ਹੇ ਮਨ ਦੇ ਨਾਲ ਸਾਡੇ ਹਲਕੇ ਨੂੰ ਪੈਸੇ ਦਿੱਤੇ ਆ ਔਰ ਇਹ 8 ਕਰੋੜ 45 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੇ ਨਿਰਮਾਣ ਕਾਰਜ ਹੋਣਗੇ। ਬਹੁਤ ਜਲਦੀ ਇਹ ਰੋਡ ਬਣਾ ਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ।
ਜਿਹੜਾ ਰੋਡ ਹੈ, ਜਿਹੜਾ ਤਾਰਾਗੜ੍ਹ ਤੋਂ ਲੈ ਕੇ ਧੋਬੜੇ ਤੱਕ ਗਿਆ ਆ, ਇਸ ਰੋਡ ਨੂੰ ਤਕਰੀਬਨ 50 ਤੋਂ 60 ਪਿੰਡ ਜਿਹੜੇ ਆ, ਉਹ ਗ੍ਰਸਤ ਸੀ ਔਰ ਇਹ ਬਹੁਤ ਵੱਡੀ ਨਿਜਾਤ ਜਿਹੜੀ ਆ ਲੋਕਾਂ ਨੂੰ ਮਿਲੀ ਆ। ਮੈਂ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਜਿਹੜੀ ਮੰਗ ਸੀ ਪਿਛਲੇ 15-20 ਸਾਲਾਂ ਤੋਂ ਲੋਕਾਂ ਦੀ ਸੀ। ਪਿਛਲੀਆਂ ਸਰਕਾਰਾਂ ਵੀ ਰਹੀਆਂ, ਬੀਜੇਪੀ ਦੀ ਐਮਐਲਏ ਵੀ ਰਹੀ ਆ ਸੀਮਾ ਦੇਵੀ ਜੀ, ਮਤਲਬ ਜਿੱਦਾਂ ਕਿ ਮੰਤਰੀ ਸਾਹਿਬ ਨੇ ਦੱਸਿਆ, ਔਰ ਸਾਡੇ ਕਾਂਗਰਸ ਦੇ ਵਿਧਾਇਕ ਵੀ ਰਹੇ ਆ, ਸਾਰਿਆਂ ਨੇ ਜ਼ੋਰ ਲਾਇਆ ਪਰ ਉਹਨਾਂ ਦੀ ਵਾਹ ਪੇਸ਼ ਕੋਈ ਨਹੀਂ ਚਲੀ। ਔਰ ਸਾਨੂੰ ਕੈਬਨਿਟ ਦੇ ਵਿੱਚ ਵਜ਼ੀਰ ਮਿਲਿਆ, ਇਹ ਉਹੀ ਤੋਹਫਾ ਸਾਨੂੰ ਮਿਲਿਆ ਆ। ਔਰ 10 ਫੁੱਟ ਤੋਂ 18 ਫੁੱਟ ਤੇ ਸਾਡੀ ਸੋਚ ਤੋਂ ਬਾਹਰ ਸੀ। ਸਾਨੂੰ ਨਹੀਂ ਪਤਾ ਕਿ 10 ਫੁੱਟ ਤੋਂ 18 ਫੁੱਟ ਇਹ ਸੜਕ ਹੋ ਸਕਦੀ ਆ। ਔਰ ਮੈਂ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪਲਾਹ ਰੋਡ ਦੇ ਅੰਦਰ ਜਾ ਕੇ ਔਰ ਇਹ 18 ਫੁੱਟ ਸੜਕ ਸਾਨੂੰ ਜਿਹੜੀ ਆ ਇਹ ਤੋਹਫੇ ਦੇ ਰੂਪ ਤੇ ਦਿੱਤੀ ਆ। ਅਸੀਂ ਚਾਹ ਕੇ ਵੀ ਮੰਤਰੀ ਸਾਹਿਬ ਦਾ ਮਤਲਬ ਕਿ ਅਹਿਸਾਨ ਕਹਿ ਲਓ ਜਾਂ ਕੁਝ ਵੀ ਕਹਿ ਲਓ, ਅਸੀਂ ਨਹੀਂ ਦੇ ਸਕਦੇ, ਕਿਉਂਕਿ ਮੈਂ ਤਕਰੀਬਨ ਪਿਛਲੇ 4 ਸਾਲ ਤੋਂ ਇਸ ਰੋਡ ਤੋਂ ਨਹੀਂ ਗਿਆ। ਇਸੇ ਤਰ੍ਹਾਂ ਕਈ ਲੋਕ ਜਿਹੜੇ ਆ ਇਸ ਰਸਤੇ ਨੂੰ ਜਾਣਾ ਭੁੱਲ ਗਏ ਆ। ਤੇ ਅੱਜ ਮੈਂ ਸਵੇਰ ਤੋਂ ਇੱਥੇ ਆ, 7 ਵਜੇ ਤੋਂ ਇੱਥੇ ਆ ਔਰ ਹਜ਼ਾਰਾਂ ਲੋਕ ਜਿਹੜੇ ਮੈਨੂੰ ਮਿਲ ਕੇ ਗਏ ਆ। ਜਦੋਂ ਪਤਾ ਲੱਗਿਆ ਕਿ ਇਹ ਰੋਡ ਅੱਜ ਜਿਹੜਾ ਬਣਨ ਜਾ ਰਿਹਾ, ਸ਼ੁਰੂ ਹੋ ਰਿਹਾ, ਔਰ ਲੋਕਾਂ ਦਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ। ਔਰ ਵਾਕਈ ਕਿ ਪਤਾ ਲੱਗਦਾ ਕਿ ਸਰਕਾਰਾਂ ਜੇ ਚਾਹਣ, ਕੰਮ ਕਰਨ ਦੀ ਨੀਅਤ ਹੋਵੇ, ਤੇ ਫਿਰ ਜਿਹੜਾ ਆ ਇਦਾਂ ਦੇ ਕੰਮ ਲੋਕਾਂ ਨੂੰ ਸੁਗਾਤ ਦੇ ਵਜੋਂ ਮਿਲਦੇ ਆ। ਔਰ ਨਾ ਕਿ ਜਿਹੜੇ ਲੀਡਰਾਂ ਦੇ ਨਾਲ, ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਐਮਐਲਏ, ਵਿਧਾਇਕਾਂ ਜਾਂ ਮੰਤਰੀਆਂ ਦੇ ਨਾਲ ਜਿਹੜੇ ਉਹਨਾਂ ਦੇ ਲੀਡਰ ਰਹਿੰਦੇ ਆ, ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਸਤੇ ਇਹ ਮੈਸੇਜ ਦੇਣਾ ਚਾਹੁੰਦਾ ਕਿ ਜੇਕਰ ਲੀਡਰਾਂ ਦੇ ਨਾਲ ਰਹਿਣਾ ਤੇ ਲੀਡਰਾਂ ਦੇ ਕੰਨ ਦੇ ਵਿੱਚ ਚੰਗੀਆਂ ਗੱਲਾਂ ਕਰੋ, ਡਿਵੈਲਪਮੈਂਟ ਦੀਆਂ ਗੱਲਾਂ ਕਰੋ, ਸੜਕਾਂ ਦੀਆਂ ਗੱਲਾਂ ਕਰੋ, ਪਿੰਡ ਦੇ ਛੱਪੜਾਂ ਦੀਆਂ ਗੱਲਾਂ ਕਰੋ, ਨਾ ਕਿ ਮਾਈਨਿੰਗ ਦੀਆਂ ਗੱਲਾਂ ਕਰੋ। ਇਹ ਫਲਾਣੀ ਜਗ੍ਹਾ ਪੈਲੀ 50,000 ਦੀ ਮਿਲ ਰਹੀ ਹੈ, 100 ਲੱਖ ਰੁਪਏ ਦੀ ਮਿਲ ਰਹੀ ਆ। ਇਹਨਾਂ ਚੀਜ਼ਾਂ ਨੂੰ ਛੱਡੋ। ਲੀਡਰਾਂ ਦੇ ਕੰਨ ਵਿੱਚ ਜੇ ਚੰਗੀ ਆਵਾਜ਼ ਦੇਵਾਂਗੇ, ਚੰਗੇ ਕੰਮ ਹੋਣਗੇ। ਔਰ ਇਹ ਤੁਹਾਡੇ ਸਾਹਮਣੇ ਸਬੂਤ ਹੈ। ਔਰ ਮੈਂ ਜ਼ਿਆਦਾ ਨਾ ਕਹਾਂ, ਮੰਤਰੀ ਸਾਹਿਬ ਵੀ ਲੇਟ ਹੋ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।